ਤੇ ਹਾਂਜੀ ਗਾਇਸ, ਆਪਾਂ ਖੜੇ ਆ ਦੁਕਾਨ ਦੇ ਬਾਹਰ ਉਰੇ ਤੇ ਸ਼ਾਮਾਂ ਦੇ ਵਿੱਚ, ਤੇ ਠੀਕ ਆ, ਲੋਕ ਲਾ ਕੇ ਚਲੀ ਗਿਆ ਬਾਈ, ਤੇ ਉਹੀ ਗੇੜਾ ਖਰਾਬ ਚਲੀ ਗਿਆ ਯਾਰ। ਬੰਦ ਕਰਕੇ ਗਏ ਹੋਏ ਆ ਕਿਆ ਯਾਰ, ਸੀਲਡ ਕਰ ਜਾਂਦੇ ਆ ਨਾ। ਲੱਤਾਂ ਖੁੱਲੀਆਂ ਰੱਖੀ, ਠੀਕ ਆ, ਚੱਕੇ 'ਚ ਨਾ ਪੈਰ ਦੇ ਲਈ। ਚੱਲ ਆਇਆ ਇਹ ਕਹੀ ਜਾਂਦਾ ਆਏ ਤੇ ਬਾਲ ਵੀ ਦੱਸ ਕਿੱਧਰ ਨੂੰ ਗਈ ਆ।
ਐ ਹੋ ਰਹੀ ਆ। ਐਦਾਂ ਨੂੰ ਗਈ ਆ। ਤੇ ਮੈਂ ਤੈਨੂੰ ਪੱਕੀ ਗੱਲ ਦੱਸਾਂ ਕਿਵੇਂ ਸ਼ੋਟ ਵੱਜਿਆ।
ਮੈਨੂੰ ਬਖਸ਼ੂਗੀ ਕਿ ਨਹੀਂ?
ਹੁਣ ਨਹੀਂ ਇਹਨੇ ਤੈਨੂੰ ਬਖਸ਼ਣਾ ਹੈ ਨੂਰ। ਇਹ ਨੂਰ, ਕਿਆ ਹੋ ਗਿਆ? ਬੀਬੀ ਨਾਲ ਲੜਾਈ ਹੋ ਗਈ ਹੈ?
ਹੁੰਦੀ ਓ ਰਹਿੰਦੀ ਆ, ਚੱਲਦਾ ਹੀ ਰਹਿੰਦਾ, ਚੱਲਦਾ ਹੀ ਰਹਿ।
ਇਹ ਤਾਂ ਚੱਲਦੀ ਰਹਿਣੀ ਆ, ਹੈਨਾ ਹੈਨਾ ਨੂਰ?
ਮੇਰੀ ਗੱਲ ਕਰਾ, ਮੇਰੀ ਗੱਲ ਕਰਾ,
ਲੈ।
ਤੈਂ ਗੱਲ ਕਰਨਾ, ਗੱਲ ਕਰਕੇ
ਮੇਰੀ ਗੱਲ ਕਰਾ,
ਹਾਂ ਬਸ ਕਹਾਣੀ ਨੇ ਛੱਡ ਦੇਣਾ ਸਾਨੂੰ।
ਮੇਰੀ ਗੱਲ ਕਰਾ।
ਹਾਂ ਪਾਠਾ ਸਾਹਿਬ ਗੱਲ ਕਰੀ ਤੇਰੀ ਧੀ ਨਾਲ, ਮਰ ਚੱਲੀ, ਕਹਿੰਦੀ ਮੈਂ ਤਾਂ ਰੋਟੀ ਵੀ ਮਾਂ ਲਿਆ ਕੇ।
ਹਾਂ, ਰੋਟੀ ਵੀ ਨਹੀਂ ਖਾ ਰਹੀ ਹੈਗੀ।
ਹਾਂ, ਜ਼ਿਆਦਾ ਬਰਾਗ ਹੋ ਗਿਆ, ਲੈ ਕਰ ਲਾ।
ਤਾਂ ਵੀ ਜੀਤੂ ਨੇ ਨਿਊ ਲੁੱਕ ਚੇਂਜ ਕਰ ਲਈ ਹੈ, ਨਵੀਆਂ ਚੱਪਲਾਂ ਲਿਆਂਦੀਆਂ ਫਿਰ। ਹੈ ਜੀਤੂ, ਖਰਚ ਤੇ ਫਿਰ ਇਕੱਠੇ ਹੀ ਫਿਰ ਢਾਈ ਸੌ ਰੁਪਇਆ ਹੈ। ਹੈ ਹੋ,
ਸਾਨੂੰ ਕਿਉਂ ਪਤਾ ਲੱਗੇ ਢਾਈ ਸੌ ਦੀ ਹੈ?
ਮੈਂ ਚੱਪਲਾਂ ਦਾ ਕੰਮ ਵੀ ਕਰਦਾ ਰਿਹਾ ਮੈਂ
ਕੌਣ ਕੌਣ ਦਾ ਕੰਮ ਕਰਦਾ ਰਿਹਾ?
ਮੈਂ ਹੇ ਗਾਇਸ, welcome back ਆ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਆਪਾਂ ਬੈਠੇ ਆ ਬਾਹਰ ਇਸ ਟਾਈਮ, ਮੰਜਾ ਡਾਹਿਆ ਹੈ ਬੇਬੇ ਨੇ ਬਾਹਰ, ਤੇ ਠੀਕ ਆ, ਅੰਦਰ ਲੱਗੀ ਹੋਈ ਆ ਕੰਮ ਵਗੈਰਾ ਕਰਨ ਕੁਛ ਆਪਣਾ, ਤੇ ਆਪਾਂ ਬਾਹਰ ਬੈਠੇ ਆ ਤੇ ਵੀਡੀਓ ਅਪਲੋਡ ਲੱਗਿਆ ਕਰਨ ਜੀ ਬੈਠ ਕੇ। ਤੇ ਬਾਕੀ ਮੈਂ ਚੱਲਿਆ ਸੀਗਾ ਮਾੜੀ ਕੋਲ, ਜਦੋਂ ਦੇਖਿਆ ਵੀ ਇੱਥੇ ਮੰਜਾ ਡਾਹਿਆ ਤਾਂ ਫਿਰ ਇੱਥੇ ਹੀ ਮੈਂ ਆ ਗਿਆ। ਮੈਂ ਕਿਹਾ ਚੱਲ ਬਹਿੰਦੇ ਆ ਇੱਥੇ ਆਪਾਂ, ਠੀਕ ਆ, ਵੀਡੀਓ ਅਪਲੋਡ ਕਰਦੇ ਆ। ਛੋਟਾ ਜਿਹਾ ਮੰਜਾ ਦੇ ਥੱਲੇ ਸੁ ਕੁੱਤਾ ਵੀ ਸੁੱਤਾ ਪਿਆ।
ਆ ਗਈ।
ਇਹ ਭਾਈ ਇਹ ਕੁੜੀ ਸਾਹਮਣੇ ਰੋ ਰੋ ਕੇ ਪਾਗਲ ਕਰੇ ਵਾ ਸਾਨੂੰ ਵੀ ਅੰਦਰ ਰੋਈ ਜਾਂਦੀ ਹੈ ਇਹ।
ਉਧਰ ਦੇਖੀ ਦੇਖੀ ਦੇਖੀ
ਏ ਲੱਗ ਗਈ ਰੋਣ। ਸਤਿ ਸ੍ਰੀ ਅਕਾਲ ਜੀ।
ਕਾ ਹੋ ਗਿਆ?
ਰੋਣ ਲੱਗ ਗਈ, ਰੋਣ ਲੱਗ ਗਈ ਸੱਚੀ ਨੇ।
ਕੀ ਹੋ ਗਿਆ? ਸਤਿ ਸ਼੍ਰੀ ਅਕਾਲ।
ਬੀਬੀ ਕੋਲ ਤਾਂ ਜਾਇਆ ਜਾਣਾ ਨਹੀਂ ਹੈ। ਤੇ ਗਾਇਸ ਮੈਂ ਚੱਲਿਆ ਅੱਜ ਰੋਪੜ, ਤੇ ਠੀਕ ਆ, ਜਿਹੜੀ ਆਪਣੀ ਪੁਰਾਣੀ ਸ਼ਾਪ ਸੀਗੀ, ਜਿਨ੍ਹਾਂ ਨੇ ਪੁਰਾਣੇ ਵਲੌਗਸ ਦੇਖੇ ਹੋਏ ਆ, ਤੇ ਤੁਹਾਨੂੰ ਪਤਾ ਆ ਦੁਕਾਨ ਦੇ ਵਿੱਚ ਚੋਰੀ ਹੋ ਗਈ ਸੀ, ਤੇ ਉੱਥੇ ਤੇ ਮੈਂ ਆਪਣਾ ਪੀਸੀ ਚੱਕਣ ਚੱਲਿਆ ਹੁਣ, ਤੇ ਜੀਜਾ ਜੀ ਨੇ ਕਿਸੇ ਹੋਰ ਨੂੰ ਦੁਕਾਨ ਦੇਤੀ, ਉਹਨੇ ਪੀਸੀ ਵਗੈਰਾ ਚੱਕ ਲਿਆ ਮੈਂ ਉੱਥੇ ਤੇ। ਠੀਕ ਨਹੀਂ, ਮੇਰਾ ਸਮਾਨ ਵੀ ਪਿਆ ਨਾ ਕਾਫੀ ਸਾਰਾ ਉੱਥੇ। ਤੇ ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸਾਈਕਲ ਡਾਊਨ ਹੋ ਗਿਆ। ਅੱਜ ਠੀਕ ਹੈ, ਮੈਂ ਡਾਊਨ ਨਹੀਂ ਹੋਣ ਦਿੱਤਾ ਇਹਨੂੰ, ਕਿਉਂਕਿ ਚਾਰਜ ਨਹੀਂ ਲੱਗਦਾ, ਮੈਂ ਚਲਾਉਂਦਾ ਹੀ ਨਹੀਂ ਹੈਗਾ ਇੰਨਾ, ਤੇ ਅੱਜ ਮੈਨੂੰ ਜਾਣਾ ਜ਼ਰੂਰੀ ਤਾਂ, ਤੇ ਸਾਈਕਲ ਡਾਊਨ ਹੋ ਗਿਆ, ਬੱਤੀ ਬਲ ਬੁਝ ਰਹੀ ਆ, ਤੇ ਬਸ ਡਾਊਨ ਹੀ ਆ ਬਸ ਸਮਝ ਲਓ। ਤੈਨੂੰ ਕਿਆ ਲੱਗਦਾ ਬਾਈ ਆ ਜਾਊਂਗਾ? ਹੈਂ, ਲੋਕ ਲਾ ਕੇ ਗਿਆ ਹੋਇਆ।
ਤੇ ਹਾਂਜੀ ਗਾਇਸ, ਆਪਾਂ ਖੜੇ ਆ ਦੁਕਾਨ ਦੇ ਬਾਹਰ ਉਰੇ ਤੇ ਸ਼ਾਮਾਂ ਦੇ ਵਿੱਚ, ਤੇ ਠੀਕ ਆ ਲੋਕ ਲਾ ਕੇ ਚਲੀ ਗਿਆ ਬਾਈ, ਤੇ ਉਹੀ ਗੇੜਾ ਖਰਾਬ ਚਲੀ ਗਿਆ ਯਾਰ। ਬਹੁਤ ਟਾਈਮ ਬਾਅਦ ਆਇਆ ਇੱਧਰ ਨੂੰ ਅੱਜ ਮੈਂ, ਮਹੀਨੇ ਡੇਢ ਮਹੀਨੇ ਬਾਅਦ ਆਇਆ, ਡੇਢ ਮਹੀਨਾ ਹੋ ਗਿਆ ਜਿੱਦਾਂ ਮੈਂ ਖੜਿਆ ਨਹੀਂ ਉਰੇ ਪੰਜ ਮਿੰਟ ਵੀ।
Two hours later.
ਹੂੰ ਬੰਦ ਆ,
ਬੰਦੇ ਕਰਿਆ ਵਾ ਕਿਸੇ ਤਰੀਕੇ ਨਾਲ।
ਬੰਦ ਕਰਕੇ ਗਏ ਹੋਏ ਆ। ਕਿਆ ਯਾਰ, ਸੀਲਡ ਕਰ ਜਾਂਦੇ ਆ ਨਾ, ਨਹਿਰ ਨਾਲ ਲੱਗਿਆ ਹੁੰਦਾ ਏ। ਖੇਤਾਂ ਨੂੰ ਪਾਣੀ ਬੰਦ ਕਰਤਾ ਹੋਣਾ ਦੇਣਾ
ਆ ਕਿਆ ਹੈ? ਇੱਥੇ ਤੇ ਤਾਂ ਨਹੀਂ ਆਉਂਦਾ।
ਨਾ ਨਾ, ਉਧਰ ਤੇ ਆਉਂਦਾ ਹੁੰਦਾ।
ਇੱਕ ਮਿੰਟ ਜੀ ਤੂੰ ਆ।
ਬਾਈ। ਅੱਜ ਕਰਮਾਂ ਚ ਨਹੀਂ ਤਾਂ
ਉਹ
ਇੱਥੇ ਤੇ ਨਹੀਂ ਖੁੱਲਦਾ ਹੈਗਾ ਉਹ, ਉੱਧਰ ਦੀ ਖੋਲਦੇ ਆ ਕਿਸੇ ਤਰੀਕੇ ਨਾਲ।
ਉਧਰ ਤੇ ਹੋਣਾ ਮੈਨੂੰ ਲੱਗਦਾ ਕਿਤੇ ਤੇ।
ਉਹ ਆਦੇ ਪੈਪ ਆਉਂਦਾ ਨਾ, ਆਹ ਸਿੱਧਾ ਪੈਪ ਉੱਧਰ ਤੇ ਆਏ ਆਉਂਦਾ ਏ।
ਚਾਹ ਵੀ
ਇੰਨੀ ਗਰਮੀ ਚ ਆਏ ਆ ਇੰਨੇ ਔਖੇ,
ਨਹਿਰ ਚ ਨਾ।
ਸੂਆ ਸਾ ਹੈਗਾ ਉਰੇ ਨੇੜੇ, ਸੂਆ ਹੈਗਾ ਉਰੇ ਨੇੜੇ।
ਸਕੂਟਰੀ ਇੱਕ ਸਕੂਟਰੀ ਪਰ ਆਏ ਆ, ਸਾਨੂੰ ਤਾਂ ਇਹਦਾ ਵੀ ਨਹਾਉਂਗੇ ਹੈ।
ਡੱਬਾ ਵੀ ਨਹੀਂ ਲੈ ਕੇ ਆਏ ਆਪਾਂ ਤਾਂ।
ਹੋਰ ਕਿਆ ਨਹੀਂ, ਡੱਬੇ ਨਾਲੇ ਨਹਾ ਲੈਂਦੇ ਨਹਿਰ ਵੱਲ। ਤੇ ਗਾਈਸ ਦਾ ਪਾਣੀ ਇੱਧਰ ਨੂੰ ਜਾਂਦਾ ਏ, ਚਬੱਚੇ ਸਾਈਡ ਉਰੇ ਨਹਾਉਣ ਆਏ ਤੇ ਨਹਿਰ ਵੱਲ ਬੰਦੇ ਕਰਕੇ ਉਹ ਪਾਣੀ ਇੱਥੇ ਨੂੰ ਜਾਂਦਾ ਹੋਣਾ। ਇੱਧਰ ਤੇ ਕਿੱਥੇ ਪਾਣੀ ਜਾਂਦਾ ਏ,
ਆ ਜਾ ਕਿਤੇ ਦੇਖ ਕੇ ਆਈਏ।
ਖੇਤਾਂ 'ਚ ਪਾਣੀ ਛੱਡਿਆ ਹੁੰਦਾ ਏ, ਬੰਦ ਕਰ ਗਏ ਬਾਈ, ਬੰਦੇ ਕਰਕੇ। ਹੁਣ ਉਹ ਕਿਆ ਕਰੀਏ, ਹੁਣ ਚੱਲੀਏ ਫਿਰ?
ਡੱਬਾ ਡੁੱਬਾ ਦੇਖ ਲਓ, ਨਹੀਂ ਉੱਥੇ ਨਹਾ ਕੇ ਚੱਲਦੇ ਪੌੜੀਆਂ ਪਾ।
ਡੱਬਾ ਹੁਣ ਕਿੱਥੇ ਤੇ ਦੇਖੀਏ,
ਯਾਰ ਡੱਬਾ ਰਹਿਣ ਤੋਂ, ਕਿਸੇ ਸੂਆ ਸਾ ਹੈਗਾ।
ਘਰ ਤੇ ਡੱਬਾ ਲੈ ਆਉਂਦੇ।
ਸੂਆ ਸਾ ਇੱਥੇ ਕਿੱਥੇ ਸੂਆ ਹੈ ਨੇੜੇ?
ਆਹੀ ਤੱਕ ਨਹਾਉਣੇ ਵਾਲਾ ਮੈਨੂੰ ਲੱਗਦਾ ਬੰਦ ਕਰ ਗਏ ਯਾਰ ਉਹ।
ਯਾਰ ਕਿਵੇਂ ਕਰ ਗਈ ਬੰਦ?
ਉਹ ਉਹਨਾਂ ਕੋਲ ਨਹਿਰ ਵਾਲੀ ਖੋਲ ਕੇ ਜਾਂਦੇ ਆ, ਜਾਂ ਖੇਤਾਂ ਵਾਲਿਆਂ ਕੋਲ ਕੀ ਚਾਬੀ ਚੁਬੀ ਹੁੰਦੀ ਹੋਊਗੀ ਇਹਦੀ।
ਖੇਤਾਂ ਵਾਲਿਆਂ ਕੋਲ ਹੁੰਦੀ ਹੋਊਗੀ, ਕਿਉਂਕਿ ਚੌਵੀ ਘੰਟੇ ਤਾਂ ਚੱਲੀ ਹੋ ਜਾਂਦਾ, ਅੱਗੇ ਅਸੀਂ ਨਹਾਉਣ ਆਉਂਦੇ ਹੁੰਦੇ ਆ।
ਹਾਂ ਚੱਲੀ ਹੋ ਜਾਂਦਾ ਅੱਗੇ। ਜੀਤੂ ਅੱਜ ਤੁਹਾਡੇ ਕਰਮਾਂ ਵਿੱਚ ਹੀ ਨਹੀਂ ਤਾਂ।
ਹਾਂ।
ਮੈਂ ਤਾਂ ਨਾਤਾ ਹੋਇਆ ਏ।
ਮੈਂ ਪਹਿਲੀ ਮੈਂ ਤਾਂ ਪਹਿਲੀ ਮਨਾ ਕਰੇ ਰਿਹਾ ਤਾਂ, ਮੈਂ ਕਿ ਦੁਪਹਿਰ ਨੂੰ ਹੁਣ ਕਿਆ ਕਰਨ ਜਾਣਾ,
ਫੇਰ ਹੁਣ ਕੀ ਕਰੀਏ?
ਹੁਣ ਕਿਆ ਕਰਨਾ, ਚਲੋ ਘਰ ਨੂੰ। ਹੋਰ ਕਿਆ, ਹੁਣ ਗਾ ਧੁੱਪਾਂ ਚ ਉਰੇ ਖੜਨਾ ਹੁਣ।
ਹੋਰ ਓਕੇ ਆ ਜਾ ਹੁਣ ਥੱਲੇ।
ਚਲੋ ਆਜੋ, ਕਰਮਾਂ 'ਚ ਨਹੀਂ ਤਾਂ ਅੱਜ ਤੁਹਾਡੇ।
ਵਾਹਿਗੁਰੂ ਸੱਚੇ ਪਾਤਸ਼ਾਹ, ਔਖਾ ਸੁੱਖਾ ਚੱਲੇ ਪਵੇ।
ਲੈ
ਆ ਗਲਾਸ ਚੱਕੋ, ਮੈਂ ਤਾਂ ਕਹਿੰਦਾ ਗਲਾਸਾਂ ਨਾਲੇ ਨਾ ਹੋ।
ਡੱਬਾ ਹੁਣ
ਡੱਬਾ ਵੀ ਨਹੀਂ ਲਿਆਏ, ਨਹੀਂ ਤਾਂ ਡੱਬਾ ਨਾਲ ਲਾ ਲਾ ਕੇ ਨਾ ਆ ਜਾਂਦੇ ਉਰੇ। ਪਹਿਲਾਂ ਸਾਨੂੰ ਇੰਨਾ ਉੱਚਾ ਲੱਗੇ ਕਰਦਾ ਤਾਂ ਦੇਖ ਲੈ ਵੀ ਆਹੀ ਪਤਾ ਨਹੀਂ ਉਰੇ ਤੇ ਵੀ ਕਿੰਨਾ ਉੱਚਾ ਜਗ੍ਹਾ ਇਹ, ਹੁਣ ਕਿੰਨੀ ਕੁ ਲੱਗ ਰਹੀ ਆ। ਆ ਇਹਦਾ ਪੈਪ, ਆਹ ਪੈਪ ਆ ਜੀਤੂ, ਆਹ ਪੈਪ ਆ ਜਿਹਦੇ ਨਾਲ ਪਾਣੀ ਆਉਂਦਾ ਏ।
ਵਾਹ ਦੇਖ ਟੁੱਟੀ।
ਮੇਰਾ ਪਤਾ ਨਹੀਂ ਕਿਵੇਂ ਚਲਾਉਂਦੇ ਹੋਣੇ ਨਾ ਇਹ ਪੌੜੀਆਂ ਉਰੇ।
ਹਾਂ ਨਾ ਬੰਦ ਕਰਿਆ ਹੋਇਆ ਜਿਹੜਾ ਇਹਦੇ ਨਾਲੇ ਪਾਣੀ ਆਈ ਜਾਂਦਾ। ਉਹ ਉਰੇ ਜਨਰੇਟਰ ਤਾਂ ਨਹੀਂ ਰੱਖਿਆ ਹੁੰਦਾ?
ਨਹੀਂ,
ਫਿਰ ਪਾਣੀ ਕਾਹਤੋਂ ਨਹੀਂ ਆ ਰਿਹਾ ਅੱਜ?
ਪਤਾ ਨਹੀਂ ਕਿਆ ਚੱਕਰ ਹੈ, ਅੱਗੇ ਤਾਂ ਹੁੰਦਾ ਨਹੀਂ ਜਨਰੇਟਰ ਵਗੈਰਾ ਕੁਛ ਵੀ ਉਰੇ।
ਆਹ ਦੇਖ ਤੇਰੇ ਬੋਰ ਬੂਰ ਕਾਫੀ ਹਰਿਆ ਵਾ।
ਆਹ ਤੇ ਪੈਪ ਜਾਂਦਾ ਸਿੱਧਾ ਇਹਦੇ ਥੱਲੇ ਨੂੰ, ਇੱਥੇ ਤੇ ਪੈਪ ਜਾ ਕੇ ਉੱਧਰ ਪਾਣੀ ਆਉਂਦਾ।
ਇਹ ਹੋਇਆ ਸਭ ਤੇ
ਚਲੋ ਫਿਰ ਚੱਲੀਏ ਫਿਰ ਘਰ ਨੂੰ, ਕਿਆ ਕਰਨਾ ਫਿਰ ਹੁਣ।
ਦੇਖੀਏ ਥੱਲੇ ਉਤਰ ਕੇ ਕਿਆ ਹੁੰਦਾ।
ਗਰਮ ਪਾਣੀ ਨਾਲ ਨਹਾਓ ਜਾ ਕੇ ਘਰਾਂ, ਹੁਣ ਕਰ ਲਓ ਸਟਾਰਟ।
ਲਖਮੀ ਪਰ ਦੇਖ ਰਹੇ, ਲਖਮੀ ਪਰ ਕਿਉਂ ਚੱਲੂਗਾ।
ਮੋੜ ਲਾ ਮੋਟਰ ਮੋਟਰ ਚੱਲਦੀ ਚੱਲੀਏ ਫਿਰ ਕਿਤੇ ਲਖਮੀਪੁਰੇ।
ਲੱਭ ਕੇ ਲਖਮੀ ਪਰ ਸਾਰੇ ਪਾਸੇ ਘੁੰਮੇ ਆਉਂਦੇ।
ਇੰਨਾ ਔਖਾ ਆਏ ਵੀ ਲਖਮੀਪੁਰ ਦੇਖਾਂਗੇ ਹੁਣ, ਜੇ ਲਖਮੀਪੁਰ ਵਾਲੀ ਮੋਟਰ ਚੱਲਦੀ ਉੱਥੇ ਨਹਾ ਲੂੰਗੇ। ਉਹ ਜਿਹੜੀ ਬੜੀ ਮੋੜ ਕੋਲ ਹੈ ਨਾ, ਉੱਥੇ ਹੀ ਚੱਲੂਗੇ ਹਨਾ। ਸਵਾਦ ਆ ਗਿਆ ਜ਼ਿੰਦਗੀ ਦਾ, ਆਇਆ ਮਜ਼ਾ ਨਾ ਕੇ ਪੂਰਾ ਫੀਲ ਐਨ ਘੈਂਟ ਤੀ ਮੋਟਰ ਪਰ ਵੀ ਨਹਾ ਕੇ ਹਨਾ।
ਹੋਰ ਕਿਆ, ਐਨ ਆ ਗਿਆ।
ਉੱਥੇ ਬਲੌਗ ਬਣਾਉਣਾ ਭੁੱਲ ਗਏ,
ਹਾਂ, ਬਣਾ ਲਿਆ ਤਾਂ। ਹਾਂ,
ਬਣਾ ਹੀ ਨਹੀਂ ਹੋਇਆ। ਚੱਲ ਕਿਤੇ ਨਹੀਂ, ਅਗਲੀ ਵਾਰੀ ਸਹੀ
ਫੋਨ ਕਿਹੜਾ ਆਈਫੋਨ ਤਾਂ ਨਹੀਂ, ਆਈਫੋਨ ਹੁੰਦਾ ਬਣਾ ਲੈਣਾ।
ਮੋਟਰ ਵਿੱਚ ਹਨਾ। ਚਲੋ ਠੀਕ ਆ।
ਚਲੋ ਠੀਕ ਆ ਗਾਇਸ, ਆਰਾਮ ਕਰੋ।
ਹੂੰ ਮੋਟਰੇ ਬੰਦ ਸੀ, ਕਰੀਏ ਕਿਆ, ਨਾ ਹੀ ਨਹੀਂ ਹੋਇਆ। ਆ ਪਾਣੀ ਇੱਧਰ ਨੇ ਬੈਕ ਆਉਣ ਲੱਗਿਆ ਹੋਇਆ, ਉੱਧਰ ਤਾਂ ਰੁਕਿਆ ਨਹੀਂ ਹੋਇਆ ਪਾਣੀ। ਮੇਰਾ ਟੈਂਕੀ ਭਰ ਗਈ ਇਹਨਾਂ ਦੀ। ਪਾਣੀ ਦੇਖ ਲੈ ਇੱਥੇ ਤੱਕ ਆ ਗਿਆ ਉਹਦਾ, ਨਾਲੀ ਦਾ ਨਾਲੀ ਦਾ ਪਾਣੀ ਇੱਧਰ ਤੇ ਨਿਕਲ ਕੇ ਉੱਧਰ ਨੂੰ ਆ ਗਿਆ।
ਫੇਰ ਆ ਕੇ ਇੱਧਰ ਨੂੰ ਆਉਣ ਲੱਗ ਗਿਆ, ਫੇਰ ਮਸੀ ਦਾ ਹਟਿਆ ਵਾ।
ਹਾਂ ਹਾਂ ਬਸ ਪਾਣੀ ਆਈਓ ਜਾਂਦਾ, ਕਿਆ ਕਰੀਏ।
ਨਾਲੇ ਦਾ ਪਾਣੀ ਆ ਗਿਆ।
ਹੂੰ ਹੱਲੇ ਨਹੀਂ ਹੋ ਰਿਹਾ ਇਸ ਚੀਜ਼ ਦਾ ਪਾਣੀ ਦਾ। ਤੂੰ ਫਿਰ ਦੁਪਹਿਰੇ ਨਾ ਹੀ ਨਹੀਂ ਹੋਇਆ ਹੈ?
ਹੂੰ ਯਾਰ,
ਹੈਂ
ਅੱਜ ਜਾਣਾ ਨੀ ਤੁਸੀਂ ਮੋਟਰ ਪਰ,
ਐਤਵਾਰ ਨੂੰ ਦੇਖੂੰਗੇ।
ਗਏ ਤੇ ਯਾਰ ਬੰਦ ਕਾਤੇ ਕਰਤੀ ਤੀ ਉਹ, ਮੈਨੂੰ ਆਹ ਚੀਜ਼ ਸਮਝ ਨਹੀਂ ਆਈ ਹੈਗੀ ਵੀ ਬੰਦ ਹੋਈ ਕਾਤੇ ਆ ਉਹ।
ਇਹਨਾਂ ਨੇ ਨਹਾਣਾ ਜਾਣਾ ਤਾਂ ਊਂ ਤਾਂ ਹੁੰਦੀ ਨੀ।
ਤੇ ਹਾਂਜੀ ਗਾਇਸ, ਟਾਈਮ ਹੋ ਗਿਆ ਸਾਢੇ ਪੰਜ ਤੇ ਠੀਕ ਆ, ਆਪਾਂ ਗਏ ਸੀਗੇ ਦੁਪਹਿਰ ਨੂੰ ਉੱਥੇ ਨਹਾਉਣ, ਤੇ ਸਾਡਾ ਦੁਪਹਿਰ ਨੂੰ ਸਾਰਾ ਟਾਈਮ ਹੋ ਗਿਆ ਖਰਾਬ ਤੇ ਗਰਮੀ ਗਰਮੀ ਹੋ ਗਈ ਤੇ ਚੱਲਣੀ ਸੀਗੀ ਰਹੀ ਉਹ। ਤੇ ਮੈਂ, ਜੀਤੂ, ਜੋਤ, ਪਨੀਸ਼ ਗਏ ਤੇ ਅਸੀਂ। ਤੈਨੂੰ ਲੈ ਕੇ ਨਹੀਂ ਤਾਂ ਜਾ ਸਕਦੇ, ਨਿਆਣੇ ਵਾਲੀ ਨਹੀਂ ਹੈਗੀ ਉਹ, ਪਰ ਲੈ ਕੇ ਤਾਂ ਜਾ ਸਕਦੇ, ਇੰਨੀ ਡੂੰਗੀ ਤਾਂ ਹੈ ਨਹੀਂ, ਪਰ ਆਇਆ ਵੀ ਤੇਰੇ ਜਿੰਨੀਆਂ ਤੇਰੇ ਤੇ ਉੱਪਰ ਚੱਠਾ ਏ, ਮੈਨੂੰ ਲੱਗਦਾ ਇਹਦੇ ਜਿੱਡਾ ਦਾ ਚੱਠਾ ਹੀ ਆ, ਤੂੰ ਦੇ ਵਿੱਚ ਸਾਰਾ ਆ ਗਿਆ ਜੀ, ਤੂੰ ਦੇਖੀ ਹੈ ਤਾਂ।
ਇੱਕ ਹੱਥ ਛੱਡ ਕੇ ਚਲਾਈ, ਇੱਕ ਹੱਥ ਕੇ ਹੱਥ।
ਇੱਕ ਹੱਥ ਛੱਡ ਕੇ ਚਲਾ ਦਿੱਤੀ ਮੇਰੇ ਜੇ ਤੂੰ ਦੁਬਾਰਾ ਦੁਬਾਰਾ ਤੇ ਦਿਖਾਉਂਦੇ ਆ ਵੀ। ਇੱਕ ਮੈਨੂੰ ਬਿਠਾ ਕੇ ਦੇਖ ਕਿੰਨੀ ਕੁ ਦੱਬਦੀ ਆ।
ਬੈਠ।
ਇੱਕ ਮੈਂ ਬੈਠ ਜਾ ਪਿੱਛੇ, ਲੱਤਾਂ ਖੁੱਲੀਆਂ ਰੱਖੀ, ਠੀਕ ਆ? ਚੱਕੇ 'ਚ ਨਾ ਪੈਰ ਦੇ ਲਈ। ਚੱਲ।
ਮੈਨੂੰ ਲੱਗਦਾ ਭਾ ਦਿਓ ਬਹੁਤ।
ਨਹੀਂ, ਦੇਖ ਕਿਵੇਂ ਛੋਕਰ ਵੱਜਦੇ। ਲੈ ਡਰਾਈਵਰ ਦੇਖ ਲੈ, ਪੱਕੇ ਡਰਾਈਵਰ ਹੀ ਫੇਲ ਹੋ ਜਾਂਦੇ ਆ ਕਈ ਵਾਰੀ।
ਹੈਂ?
ਪੱਕੇ ਡਰਾਈਵਰ ਵੀ ਜੀਤੂ ਫੇਲ ਹੋ ਜਾਂਦੇ ਆ, ਤੈਨੂੰ ਲੱਗਦਾ ਹੈ?
ਉਹ ਨਹੀਂ ਯਾਰ, ਬ੍ਰੇਕਾਂ ਨਹੀਂ ਹੈਗੀਆਂ, ਨਹੀਂ ਮੈਂ ਮੋੜ ਦੇਣੀ।
ਹੂੰ
ਉਹ ਇੱਕ ਵਾਰੀ ਮੈਂ ਚਲਾ ਕੇ ਦੇਖਿਆ, ਕੱਲਾ ਦੇਖਿਆ ਮੇਰੇ ਤੇ ਚੱਲਦੀ ਜਾ।
ਹਾਂ, ਤੈਨੂੰ ਆਂਦੀ ਚਲਾਣੇ?
ਚਲਾਈ ਹੋਈ ਆ।
ਸੱਟ ਨਾ ਖਾ ਲਈ ਤਾਂ ਚਲਾਈ। ਕਿਹਦੀ ਚਲਾਈ ਆ ਸਾਈਕਲ ਹੀ ਤਾਂ? ਤੇਰੇ ਕੋਲ ਹੈਗੀ ਸਾਈਕਲ ਹੀ?
ਹੈਗੀ ਤੇ ਮੈਂ ਚਲਾਈ ਹੋਈ ਆ।
ਹਾਂ, ਤੂੰ ਦੇਖ ਕੇ ਚਲਾਈ, ਜ਼ਿਆਦਾ ਨਾ ਚਲਾਈ, ਹੌਲੀ ਦੇ ਕੇ ਚਲਾਈ, ਬ੍ਰੇਕਾਂ ਨਹੀਂ ਹੈਗੀਆਂ ਇਹਦੀਆਂ। ਹਾਂ, ਇਹਦੀ ਸਲੋ ਸਲੋ। ਬਸ ਬਸ, ਜ਼ਿਆਦਾ ਵੀ ਨਾ ਅੱਗੇ ਫਰੈਂਕ ਨਾ ਹੋ ਇੰਨਾ, ਸੱਟ ਨਾ ਖਾ ਲਈ।
ਨਾ ਮੈਂ ਚਲਾ ਕੇ ਦਿਖਾ,
ਮੈਨੂੰ ਚਲਾਣੇ ਤਾਂ ਆਉਂਦੀ ਓ ਆ।
ਬਿਨਾਂ ਹੱਥ ਛੱਡੇ ਚਲਾ ਕੇ ਦਿਖਾਵਾਂ ਨਾ।
ਬਿਨਾਂ ਹੱਥ ਛੱਡੇ ਨਹੀਂ ਚੱਲਣੀ ਇਹ।
ਬਿਨਾਂ ਹੱਥ ਛੱਡੇ ਨਹੀਂ, ਇੱਕ ਹੱਥ ਛੱਡੇ, ਬਿਨਾਂ ਹੱਥ ਛੱਡੇ ਮੈਂ ਆਪਣੇ ਵਾਲਾ ਚਲਾ ਲੈਂਦਾ, ਉਹ ਉਹ ਚਲਾ ਲੈਂਦਾ।
ਜਿਹਦਾ ਸਾਈਕਲ ਆ ਉਹਨੂੰ ਵੀ ਚਲਾ ਲੈਣ ਦੋ, ਆਪੇ ਚਲਾਈ ਜਾਂਦੇ ਆ ਕਿ ਹੈਂ ਹੈਂ ਕਿ ਵੀ।